ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ NTV Punjabi, ਮੈਂ ਹਾਂ ਸੁਖਵਿੰਦਰ ਨਿੱਕੂ। ਇਹ ਉਹੀ ਘੱਗਰ ਹੈ, 2023 ਦੇ ਵਿੱਚ ਇਹਨੇ ਬਹੁਤ ਤਬਾਹੀ ਮਚਾਈ ਸੀ। ਅੱਜ ਲੈਵਲ ਦੀ ਗੱਲ ਕਰੀਏ ਤਾਂ ਕੱਲ ਇੱਥੇ ਤਕਰੀਬਨ 15 ਫੁੱਟ ਪਾਣੀ ਚੱਲ ਰਿਹਾ ਸੀ। ਅੱਜ 24 ਘੰਟਿਆਂ ਬਾਅਦ ਤਕਰੀਬਨ 4.5 ਫੁੱਟ ਪਾਣੀ ਜਿਹੜਾ ਉਹ ਵਧਿਆ। ਇੱਕ ਵਾਰ ਅਸੀਂ ਲੈਵਲ ਵਿਖਾਉਨੇ ਆ ਤਾਂ 20 ਦੇ ਬਿਲਕੁਲ ਨੇੜੇ ਤੇੜੇ ਹੈ। ਅੱਜ ਇਸ ਜਗ੍ਹਾ ਤੇ ਬਹੁਤ ਸਾਰੇ ਲੋਕ ਵੀ ਖੜੇ ਨੇ ਜਿਨ੍ਹਾਂ ਨੇ ਉਹ ਸੰਤਾਪ ਹੰਡਾਇਆ 2023 ਦਾ। ਇਹਦੇ ਨਾਲ ਹੀ ਸਾਡੇ ਸੀਨੀਅਰ ਪੱਤਰਕਾਰ, ਸਾਡੇ ਸਹਿਯੋਗੀ ਪ੍ਰਕਾਸ਼ ਜੈਲਦਾਰ ਜੀ ਖੜੇ ਆ। ਜਿਵੇਂ ਬੀਤੇ ਦਿਨੀ ਇੱਥੇ 5 ਫੁੱਟ, 6 ਫੁੱਟ ਤੇ ਅੱਜ ਜਿਹੜਾ ਹੈ 19.5 ਫੁੱਟ ਪਾਣੀ।
ਦੇਖੋ, ਪਾਣੀ ਦਾ ਚੜ੍ਹਾਅ ਜਿਹੜਾ ਕੱਲ ਤੋਂ ਲਗਾਤਾਰ 4, 4.5 ਫੁੱਟ ਪਾਣੀ ਚੜ੍ਹਿਆ ਤੇ ਇਸ ਕਰਕੇ ਚਿੰਤਾ ਦਾ ਵਿਸ਼ਾ ਤਾਂ ਹੈ, ਪਰ ਜਿਹੜਾ ਪਿੱਛੇ ਪੁਲ ਬਣਿਆ ਇਦੋਂ ਅੱਗੇ ਫੱਟਿਆਂ ਵਾਲਾ ਪੁਲ, ਉਹਨੂੰ ਉੱਚਾ ਚੁੱਕੇ ਜਾਣ ਦੇ ਕਾਰਨ ਹੁਣ ਖਤਰਾ ਥੋੜਾ ਜਿਹਾ ਇੱਥੇ ਘਟਿਆ ਪਹਿਲਾਂ ਨਾਲੋਂ। ਯਾਨੀ 26 ਫੁੱਟ ਤੱਕ ਅਸੀਂ ਕਹਿ ਸਕਦੇ ਹਾਂ ਕਿ ਸਾਨੂੰ ਬਚਾਅ ਹੋ ਸਕਦਾ ਹੈ। ਜੇ ਪਾਣੀ ਪਿੱਛੋਂ ਲਗਾਤਾਰ ਚੜ੍ਹੀ ਜਾਂਦਾ ਤਾਂ ਫਿਰ ਇਹਦੇ ਉਪਾਅ ਕਰਨੇ ਬਣਦੇ ਆ। ਤੇ ਪਿਛਲੇ ਸਮੇਂ ਦੇ ਵਿੱਚ ਜਿਹੜਾ 2023 ਦੇ ਵਿੱਚ ਬੰਨ੍ਹ ਟੁੱਟਿਆ ਸੀ ਨਾ, ਉਹਦਾ ਸਭ ਤੋਂ ਵੱਡੇ ਕਾਰਨ ਕਈ ਥਾਵਾਂ ਤੇ ਇਹ ਬਣੇ ਸੀ ਕਿ ਲੋਕਾਂ ਨੇ ਪਾਈਪਾਂ ਪਾਈਆਂ ਹੋਈਆਂ ਸੀ ਬੰਨੇ ਦੇ ਵਿੱਚੋਂ ਪਾਣੀ ਲਿਜਾਣ ਵਾਸਤੇ। ਉਹ ਪਾਈਪਾਂ ਲੀਕ ਹੋ ਗਈਆਂ, ਜਿਸ ਕਰਕੇ ਬੰਨੇ ਟੁੱਟਣ ਦੇ ਕਾਰਨ ਬਣੇ ਸੀ। ਸੋ ਸਾਰੇ ਕਿਸਾਨ ਭਰਾਵਾਂ ਨੂੰ ਜਾਂ ਜਿਹੜੇ ਅਸੀਂ ਆਪਾਂ ਸਾਰੇ ਘੱਗਰ ਦੇ ਕੰਢੇ ਤੇ ਬੈਠੇ ਆ, ਸਾਰਿਆਂ ਦਾ ਇੱਕੋ ਇੱਕ ਫਰਜ਼ ਇਹ ਬਣਦਾ ਕਿ ਬੰਨੇ ਦੇ ਵਿੱਚ ਜੇ ਕਿਤੇ ਖੱਡ ਹੈ ਜਾਂ ਕੋਈ ਪਾਈਪ ਪਾਈ ਗਈ ਹੈ ਤਾਂ ਉਹਦੀ ਨਜ਼ਰਸਾਨੀ ਜ਼ਰੂਰ ਕੀਤੀ ਜਾਵੇ, ਉਹਦਾ ਪ੍ਰਬੰਧ ਸਭ ਤੋਂ ਪਹਿਲਾਂ ਕੀਤਾ ਜਾਵੇ, ਕਿਉਂਕਿ ਜਦੋਂ ਖੱਡ ਖੁਰ ਜਾਂਦੀ ਹੈ ਜਾਂ ਕੋਈ ਪਾਈਪ ਲੀਕ ਹੋ ਜਾਂਦੀ ਹੈ, ਫਿਰ ਇੰਨੇ ਪ੍ਰੈਸ਼ਰ ਵਾਲੇ ਪਾਣੀ ਨੂੰ ਰੋਕਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਸੋ ਇਹੀ ਅਪੀਲ ਆ ਲੋਕਾਂ ਨੂੰ ਵੀ ਇਹਦਾ ਵੱਧ ਤੋਂ ਵੱਧ ਧਿਆਨ ਰੱਖਿਆ ਜਾਵੇ।
ਬਿਲਕੁਲ। 2023 ਦੇ ਵਿੱਚ ਕਾਫੀ ਪਿੰਡ ਨੁਕਸਾਨੇ ਗਏ, ਕੀ ਮੰਨਦੇ ਹੋ, ਕੀ ਘਾਟ ਸੀ ਜਿਹੜੀ ਸਰਕਾਰ ਦੀ?
ਉਦੋਂ ਇਹਨਾਂ ਲੋਕਾਂ ਨੂੰ ਲੱਗ ਨਹੀਂ ਰਿਹਾ ਸੀ ਪਾਣੀ ਇੰਨਾ ਆਊਗਾ। ਪਾਣੀ ਦਾ ਇੱਕ ਲਖਤ ਆਉਣਾ ਜ਼ਿਆਦਾ ਨੁਕਸਾਨ ਕਰ ਗਿਆ ਸੀ, ਪਰ ਇਸ ਵਾਰ ਪ੍ਰਬੰਧ ਵੀ ਬਹੁਤ ਕੀਤੇ ਹੋਏ ਨੇ ਤੇ ਜੇ ਅੱਗੇ ਬਾਰਿਸ਼ ਹੋਰ ਜ਼ਿਆਦਾ ਨਹੀਂ ਪੈਂਦੀ ਤਾਂ ਇੰਨੀ ਖਤਰੇ ਵਾਲੀ ਗੱਲ ਨਹੀਂ ਲੱਗਣੀ, ਕਿਉਂਕਿ ਪਾਣੀ ਇੱਦੋਂ ਘਟ ਜਾਵੇਗਾ। ਜੇ ਪਿੱਛੋਂ ਮਾਰਕੰਡਾ ਵਗੈਰਾ ਚੋਂ ਪਾਣੀ ਵੱਧ ਆਊਗਾ ਤਾਂ ਹੀ ਆਪਾਂ ਨੂੰ ਖਤਰੇ ਵਾਲਾ ਹੋਊਗਾ, ਕਿਉਂਕਿ ਪਿੱਛੇ ਘੱਗਰ ਪਹਿਲਾਂ ਹੀ ਪਾਟ ਜਾਊਗਾ, ਜਿਵੇਂ ਓਵਰਫਲੋ ਹੋ ਜਾਊਗਾ ਚਾਂਦਪੁਰ ਬੰਨ੍ਹ ਤੋਂ ਬੈਕ ਸਾਈਡ ਤੋਂ, ਉੱਥੇ ਨੁਕਸਾਨ ਜ਼ਿਆਦਾ ਹੋਣ ਦੇ ਖਤਰਾ। ਆਪਣੇ ਇੱਧਰ ਖਤਰਾ ਇੰਨਾ ਘੱਟ ਆ, ਕਿਉਂਕਿ ਆਪਣੇ ਲੋਕਾਂ ਨੂੰ ਜਿਹੜਾ 2023 ਦੇ ਵਿੱਚ ਆਇਆ ਸੀ, ਮਾਰ ਕਰ ਗਿਆ, ਉਹਦੇ ਕਰਕੇ ਲੋਕ ਜਾਗਰੂਕ ਨੇ, ਲੋਕ ਬਹੁਤ ਹਿੰਮਤ ਆਪਦੇ ਲੈਵਲ ਤੇ ਵੀ ਕਰ ਰਹੇ ਨੇ, ਪਰ ਫਿਰ ਵੀ ਆਪਾਂ ਨੂੰ ਇਹਦੇ ਪ੍ਰਤੀ ਜਾਗਰੂਕ ਹੋਣਾ ਚਾਹੀਦਾ। ਜਿਹੜੇ ਨੇੜਲੇ ਪਿੰਡ ਨੇ ਉਹਨਾਂ ਨੂੰ ਸੁਚੇਤ ਰਹਿਣਾ ਚਾਹੀਦਾ ਤਾਂ ਕਿ ਵੀ ਕੋਈ ਅਣਸੁਖਾਵੀਂ ਘਟਨਾ ਹੁੰਦੀ ਆ ਤਾਂ ਉਹ ਤਿਆਰ ਬਰ ਤਿਆਰ ਰਹਿਣ।
ਦੇ ਨਾਲ ਹੀ ਸਾਡੇ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਹੋ NTV Punjabi. ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, Sardulgarh ਤੋਂ।